ਪਾਜੀ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਸਾਡੇ ਨੇੜਲੇ ਪਿੰਡ ਦੇ ਵਿੱਚ ਪਿਛਲੀ ਰਾਤ ਚੋਰੀ ਹੋਈ ਤੇ ਤਿੰਨ ਚੋਰੀਆਂ ਜਿਹੜੀਆਂ ਚੋਰਾਂ ਨੇ ਤਿੰਨ ਘਰਾਂ ਦੇ ਵਿੱਚ ਸਾਡੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਇਹ ਸਾਡੇ ਚਾਚਾ ਹੀ ਆ ਇਹਨਾਂ ਦੇ ਘਰ ਵੀ ਕੋਸ਼ਿਸ਼ ਕੀਤੀ ਮੇਰੇ ਘਰੋਂ ਵੀ ਜਿਹੜਾ ਸਮਾਨ ਲੈ ਕੇ ਗਏ ਆ ਇਹ ਸਾਡੇ ਬ੍ਰਦਰ ਆ ਮਤਲਬ ਗਵੰਡੀ ਸਾਡੇ ਇਹਨਾਂ ਦੇ ਘਰ ਵੀ ਨਖਾਲ ਪਜਾਇਆ ਮਤਲਬ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਆਪਣੀ ਜਿਹੜੀ ਆ ਡਿਊਟੀ ਦਾ ਡਿਊਟੀ ਸਮਝਣੀ ਚਾਹੀਦੀ ਆ ਕਿ ਜੇ ਇੱਕ ਘਰ ਦੇ ਵਿੱਚ ਵਾਰਦਾਤ ਹੋ ਜਾਂਦੀ ਆ ਤੇ ਪੈਟਰੋਲਿੰਗ ਕਰੇ ਪੁਲਿਸ ਤੇ ਲੋਕਾਂ ਦੀ ਸੇਫਟੀ ਲਈ ਪ੍ਰਸ਼ਾਸਨ ਹੁੰਦਾ ਮਤਲਬ ਲੋਕਾਂ ਨੂੰ ਸੁਰੱਖਿਆ ਮੁਹੱਈਆ ਹੋਏ ਜੇ ਘਰ ਦੇ ਵਿੱਚ ਹੀ ਜੇ ਅਸੀਂ ਲੋਕ ਸੁਰੱਖਿਤ ਨਹੀਂ ਆ ਤੇ ਬਾਹਰ ਕਿਸ ਤਰ੍ਹਾਂ ਸੁਰੱਖਿਤ ਹੋਵਾਂਗੇ ਚੋਰਾਂ ਦੇ ਇੰਨੇ ਹੌਸਲੇ ਜ਼ਿਆਦਾ ਬਲੰਦ ਆ ਕਿ ਦੇਖੋ ਆਫ 1 ਕਿਲੋਮੀਟਰ ਤੋਂ ਵੀ ਘੱਟ ਜਗ੍ਹਾ ਤੇ ਚੋਰੀ ਹੋ ਰਹੀ ਹੈ ਪਿਛਲੀ ਰਾਤ ਉਰ ਬੇਖੌਫ ਚੋਰ ਜਿਹੜੇ ਆ ਉਹ ਪਿੰਡ ਦੇ ਵਿੱਚ ਐਂਟਰ ਹੋ ਗਏ ਤਿੰਨਾ ਘਰਾਂ ਦੇ ਵਿੱਚ ਜਿਹੜਾ ਉਹ ਚੋਰੀ ਨੂੰ ਇੰਜਾਮ ਦੇ ਰਿਆ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਆ ਕਿ ਕੁੰਭ ਕਰਨ ਦੀ ਜਿਹੜੀ ਨੀਂਦ ਸੁੱਤੇ ਆ ਉਹ ਪ੍ਰਸ਼ਾਸਨ ਜਾਗੇ ਪੁਲਿਸ ਨੂੰ ਹਦਾਇਤ ਕਰੇ ਕਿ ਇਹ ਜਿਹੜੇ ਆ ਇਹ ਚੋਰ ਕਿਧਰੋਂ ਆਂਦੇ ਆ ਜੋ ਸੀਸੀਟੀਵੀ ਲੱਗੇ ਹੋਏ ਆ ਲੱਗੇ ਆਲੇ ਦੁਆਲੇ ਉਹਨਾਂ ਨੂੰ ਖੰਘਾਲਿਆ ਜਾਵੇ ਕਿ ਇਹ ਚੋਰ ਕਿੱਥੋਂ ਨੇ ਔਰ ਇਹਨਾਂ ਦੇ ਕਿਉਂ ਹੌਸਲੇ ਬੁਲੰਦਾ ਉਹਨਾਂ ਦੇ ਥੋੜੀ ਨਕੇਲ ਕੱਸੀ ਜਾਵੇ ਇਹੀ ਸਾਡੀ ਬੇਨਤੀ ਆ ਇਨੂੰ ਪ੍ਰਵਾਨ ਕੀਤਾ ਜਾਵੇ। ਭਾਜੀ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆਂ ਕਿ ਸਾਡੇ ਨੇਲਲੇ ਪਿੰਡ ਦੇ ਵਿੱਚ ਪਿਛਲੀ ਰਾਤ ਚੋਰੀ ਹੋਈ ਤੇ ਤਿੰਨ ਚੋਰੀਆਂ ਜਿਹੜੀਆਂ ਚੋਰਾਂ ਨੇ ਤਿੰਨ ਘਰਾਂ ਦੇ ਵਿੱਚ ਸਾਡੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਇਹ ਸਾਡੇ ਚਾਚਾ ਹੀ ਆ। ਇਹਨਾਂ ਦੇ ਘਰ ਦੀ ਕੋਸ਼ਿਸ਼ ਕੀਤੀ, ਮੇਰੇ ਘਰੋਂ ਵੀ ਜਿਹੜਾ ਸਮਾਨ ਲੈ ਕੇ ਗਏ ਆ ਇਹ ਸਾਡੇ ਬ੍ਰਦਰ ਆ ਮੰਨ ਲਓ ਗਵੰਡੀ ਸਾਡੇ ਇਹਨਾਂ ਦੇ ਘਰ ਵੀ ਨੁਕਸਾਨ ਪਹਾਇਆ। ਮੰਨ ਲਓ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਆਪਣੀ ਜਿਹੜੀ ਆ ਡਿਊਟੀ ਦਾ ਡਿਊਟੀ ਸਮਝਣੀ ਚਾਹੀਦੀ ਆ ਕਿ ਜੇ ਇੱਕ ਘਰ ਦੇ ਵਿੱਚ ਵਾਰਦਾਤ ਹੋ ਜਾਂਦੀ ਆ ਤੇ ਪੈਟਰੋਲਿੰਗ ਕਰੇ ਪੁਲਿਸ ਤੇ ਲੋਕਾਂ ਦੀ ਸੇਫਟੀ ਲਈ ਪ੍ਰਸ਼ਾਸਨ ਹੁੰਦਾ ਮਤਲਬ ਲੋਕਾਂ ਨੂੰ ਸੁਰੱਖਿਆ ਮੁਹੱਈਆ ਹੋਵੇ ਜੇ ਘਰ ਦੇ ਵਿੱਚ ਹੀ ਜੇ ਅਸੀਂ ਲੋਕ ਸੁਰੱਖਿਅਤ ਨਹੀਂ ਆ ਤੇ ਬਾਹਰ ਕਿਸ ਤਰ੍ਹਾਂ ਸੁਰੱਖਿਅਤ ਹੋਵਾਂਗੇ ਚੋਰਾਂ ਦੇ ਇੰਨੇ ਹੌਸਲੇ ਜਿਆਦਾ ਬਲੰਦ ਆ ਕਿ ਦੇਖੋਫ 1 ਕਿਲੋਮੀਟਰ ਤੋਂ ਵੀ ਘੱਟ ਜਗ੍ਹਾ ਤੇ ਚੋਰੀ ਹੋ ਰਹੀ ਹੈ ਪਿਛਲੀ ਰਾਤ ਉਰ ਬੇਖੌਫ ਚੋਰ ਜਿਹੜੇ ਆ ਉਹ ਪਿੰਡ ਦੇ ਵਿੱਚ ਐਂਟਰ ਹੋ ਗਏ ਤਿੰਨਾਂ ਘਰਾਂ ਦੇ ਵਿੱਚ ਜਿਹੜਾ ਉਹ ਚੋਰੀ ਨੂੰ ਅੰਜਾਮ ਦੇ ਰਿਆ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਆ ਕਿ ਕੁੰਭ ਕਰਨ ਦੀ ਜਿਹੜੀ ਨੀਂਦ ਸੁੱਤੇ ਆ ਉਹ ਪ੍ਰਸ਼ਾਸਨ ਜਾਗੇ ਪੁਲਿਸ ਨੂੰ ਹਦਾਇਤ ਕਰੇ ਕਿ ਇਹ ਜਿਹੜੇ ਆ ਇਹ ਚੋਰ ਕਿੱਧਰੋਂ ਆਂਦੇ ਆ ਜੋ ਸੀਸੀਟੀਵੀ ਲੱਗੇ ਹੋਏ ਆ ਲੱਗੇ ਆਲੇ ਦੁਆਲੇ ਉਹਨਾਂ ਨੂੰ ਖੰਘਾਲਿਆ ਜਾਵੇ ਕਿ ਇਹ ਚੋਰ ਕਿੱਥੋਂ ਨੇ ਔਰ ਇਹਨਾਂ ਦੇ ਕਿਉਂ ਹੌਸਲੇ ਬਣਾਉਂਦਾ ਉਹਨਾਂ ਦੇ ਥੋੜੀ ਨਕੇਲ ਕੱਸੀ ਜਾਵੇ ਇਹੀ ਸਾਡੀ ਬੇਨਤੀ ਆ ਇਨੂੰ ਪ੍ਰਵਾਨ ਕੀਤਾ ਜਾਵੇ। ਭਾਜੀ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਸਾਡੇ ਨੇਲਲੇ ਪਿੰਡ ਦੇ ਵਿੱਚ ਪਿਛਲੀ ਰਾਤ ਚੋਰੀ ਹੋਈ ਤੇ ਤਿੰਨ ਚੋਰੀਆਂ ਜਿਹੜੀਆਂ ਚੋਰਾਂ ਨੇ ਤਿੰਨ ਘਰਾਂ ਦੇ ਵਿੱਚ ਸਾਡੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਇਹ ਸਾਡੇ ਚਾਚਾ ਹੀ ਆ। ਇਹਨਾਂ ਦੇ ਘਰ ਵੀ ਕੋਸ਼ਿਸ਼ ਕੀਤੀ। ਮੇਰੇ ਘਰੋਂ ਵੀ ਜਿਹੜਾ ਸਮਾਨ ਲੈ ਕੇ ਗਏ ਆ ਇਹ ਸਾਡੇ ਬ੍ਰਦਰ ਆ ਮਤਲਬ ਗਵੰਡੀ ਸਾਡੇ ਇਹਨਾਂ ਦੇ ਘਰ ਵੀ ਨੁਕਸਾਨ ਪਹਾਇਆ। ਮਤਲਬ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਆਪਣੀ ਜਿਹੜੀ ਆ ਡਿਊਟੀ ਦਾ ਡਿਊਟੀ ਸਮਝਣੀ ਚਾਹੀਦੀ ਆ ਕਿ ਜੇ ਇੱਕ ਘਰ ਦੇ ਵਿੱਚ ਵਾਰਦਾਤ ਹੋ ਜਾਂਦੀ ਆ ਤੇ ਪੈਟਰੋਲਿੰਗ ਕਰੇ ਪੁਲਿਸ ਤੇ ਲੋਕਾਂ ਦੀ ਸੇਫਟੀ ਲਈ ਪ੍ਰਸ਼ਾਸਨ ਹੁੰਦਾ ਮਤਲਬ ਲੋਕਾਂ ਨੂੰ ਸੁਰੱਖਿਆ ਮੁਹੱਈਆ ਹੋਵੇ ਜੇ ਘਰ ਦੇ ਵਿੱਚ ਹੀ ਜੇ ਅਸੀਂ ਲੋਕ ਸੁਰੱਖਿਅਤ ਨਹੀਂ ਆ ਤੇ ਬਾਹਰ ਕਿਸ ਤਰ੍ਹਾਂ ਸੁਰੱਖਿਅਤ ਹੋਵਾਂਗੇ ਚੋਰਾਂ ਦੇ ਇੰਨੇ ਹੌਸਲੇ ਜ਼ਿਆਦਾ ਬਲੰਦ ਆ ਕਿ ਦੇਖੋਫ 1 ਕਿਲੋਮੀਟਰ ਤੋਂ ਵੀ ਘੱਟ ਜਗ੍ਹਾ ਤੇ ਚੋਰੀ ਹੋ ਰਹੀ ਹੈ ਪਿਛਲੀ ਰਾਤ ਉਰ ਬੇਖੌਫ ਚੋਰ ਜਿਹੜੇ ਆ ਉਹ ਪਿੰਡ ਦੇ ਵਿੱਚ ਐਂਟਰ ਹੋ ਗਏ ਤਿੰਨਾ ਘਰਾਂ ਦੇ ਵਿੱਚ ਜਿਹੜਾ ਉਹ ਚੋਰੀ ਨੂੰ ਅੰਜਾਮ ਦੇ ਰਿਆ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਆ ਕਿ ਕੁੰਭ ਕਰਨ ਦੀ ਜਿਹੜੀ ਨੀਂਦ ਸੁੱਤੇ ਆ ਉਹ ਪ੍ਰਸ਼ਾਸਨ ਜਾਗੇ ਪੁਲਿਸ ਨੂੰ ਹਦਾਇਤ ਕਰੇ ਕਿ ਇਹ ਜਿਹੜੇ ਆ ਇਹ ਚੋਰ ਕਿੱਧਰੋਂ ਆਂਦੇ ਆ ਜੋ ਸੀਸੀਟੀਵੀ ਲੱਗੇ ਹੋਏ ਆ ਲੱਗੇ ਆਲੇ ਦੁਆਲੇ ਉਹਨਾਂ ਨੂੰ ਖੰਘਾਲਿਆ ਜਾਵੇ ਕਿ ਇਹ ਚੋਰ ਕਿੱਥੋਂ ਨੇ ਔਰ ਇਹਨਾਂ ਦੇ ਕਿਉਂ ਹੌਸਲੇ ਬੁਲੰਦ ਆ ਉਹਨਾਂ ਦੇ ਥੋੜੀ ਨਕੇਲ ਕੱਸੀ ਜਾਵੇ ਇਹੀ ਸਾਡੀ ਬੇਨਤੀ ਆ ਇਹਨੂੰ ਪ੍ਰਵਾਨ ਕੀਤਾ ਜਾਵੇ